ਸਤਿ ਸ੍ਰੀ ਅਕਾਲ ਦੋਸਤੋ, ਲੈ ਕੇ ਹਾਜ਼ਰ ਹਾਂ ਕਬੱਡੀ ਕੱਪਾਂ ਦੀ ਵੀਡੀਓ। ਪਹਿਲੇ ਕਬੱਡੀ ਕੱਪ ਦੀ ਗੱਲ ਕਰੀਏ ਤਾਂ ਕਬੱਡੀ ਕੱਪ ਖੇਮਕਰਨ ਸਾਹਿਬ ਕਰਵਾਇਆ ਗਿਆ। ਇੱਥੇ ਫਾਈਨਲ ਮੈਚ ਘਰਿਆਲਾ ਵਰਸਸ ਪ੍ਰੀਤ ਭਾਈ ਲੱਧੂ ਦੀਆਂ ਟੀਮਾਂ ਵਿਚਕਾਰ ਖੇਡਿਆ ਗਿਆ। ਅੱਗੇ ਗੱਲ ਕਰਦੇ ਹਾਂ ਕਬੱਡੀ ਕੱਪ ਦੇਵੀਦਾਸਪੁਰ, ਜਿੱਥੇ ਪਹਿਲਾ ਇਨਾਮ 51,000, ਦੂਜਾ ਇਨਾਮ 41,000 ਸੀ ਤੇ ਬੈਸਟਾਂ ਨੂੰ LED ਸੀ। ਇੱਥੇ ਫਾਈਨਲ ਮੈਚ ਰਾਮਦਾਸ USA ਤੇ ਘੁਮਾਣ ਵਿਚਕਾਰ ਖੇਡਿਆ ਗਿਆ। ਇੱਥੇ ਫਸਟ ਰਾਮਦਾਸ USA ਰਹੀ ਤੇ ਰਨਰ ਅਪ ਘੁਮਾਣ ਦੀ ਟੀਮ ਰਹੀ। ਬੈਸਟ ਰੇਡਰ ਪੰਮਾ ਤੇ ਹਰਸ਼ ਰਿਹਾ ਤੇ ਬੈਸਟ ਸਟਾਪਰਾਂ ਦੀ ਗੱਲ ਕਰੀਏ ਤਾਂ ਬੱਲਾ ਤੇ ਮਲਕੀਤ ਰਹੇ ਤੇ ਬੈਸਟ ਨੂੰ ਇੱਥੇ LED ਸੀ। ਅਗਲੇ ਕਬੱਡੀ ਕੱਪ ਦੀ ਗੱਲ ਕਰੀਏ ਤਾਂ ਕਬੱਡੀ ਕੱਪ ਮਹਿਰੋਂ, ਜਿੱਥੇ ਪਹਿਲਾ ਇਨਾਮ 61,000, ਦੂਸਰਾ ਇਨਾਮ 41,000, ਬੈਸਟਾਂ ਲਈ 21-21 ਹਜ਼ਾਰ ਰੁਪਏ ਸੀ। ਇੱਥੇ ਫਾਈਨਲ ਮੈਚ ਬੁੱਟਰ ਵਰਸਸ ਕਲਿਆਣ ਸੁੱਖਾ ਵਿਚਕਾਰ ਖੇਡਿਆ ਗਿਆ। ਫਸਟ ਇੱਥੇ ਬੁੱਟਰ ਦੀ ਟੀਮ ਰਹੀ ਤੇ ਸੈਕਿੰਡ ਕਲਿਆਣ ਸੁੱਖਾ। ਬੈਸਟ ਰੇਡਰ ਵੰਸ਼ ਸੂਰੇਵਾਲ ਤੇ ਬੈਸਟ ਜਾਫੀ ਦੀ ਗੱਲ ਕਰੀਏ ਤੇ ਬੈਸਟ ਗਗਨ ਸੂਰੇਵਾਲ ਬੈਸਟ ਰਿਹਾ ਤੇ ਬੈਸਟਾਂ ਨੂੰ ਇੱਥੇ 21-21 ਹਜ਼ਾਰ ਰੁਪਏ ਸੀ। ਦੋਸਤੋ, ਤੁਹਾਨੂੰ ਇਹ ਵੀਡੀਓ ਕਿਵੇਂ ਲੱਗੀ, ਲਾਈਕ ਕਮੈਂਟ ਕਰਕੇ ਜਰੂਰ ਦੱਸਣਾ। ਨਾਲ ਹੀ ਇੱਕ ਛੋਟੀ ਜਿਹੀ ਰਿਕੁਐਸਟ ਹੈ, ਜੇਕਰ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਤਾਂ ਕਿ ਆਉਣ ਵਾਲੀਆਂ ਵੀਡੀਓ ਤੁਸੀਂ ਮਿਸ ਨਾ ਕਰੋ।